ਤੇ ਬਾਕੀ ਅਮਰੀਕ ਵੀ ਸਾਡਾ ਸੀਨੀਅਰ ਮੈਂਬਰ ਆ ਸਾਡਾ ਜੀ, ਕਮੇਟੀ ਮੈਂਬਰ ਮੇਲੇ ਦਾ।
ਜੀ।
ਤਾਂ ਸਾਡੇ ਨਾਲ ਵੱਧ ਤੋਂ ਵੱਧ ਜੁੜੋ ਸੋ ਤੁਸੀਂ, ਵੱਧ ਤੋਂ ਵੱਧ ਸਾਡੀ ਮੈਂਬਰਸ਼ਿਪ ਲਓ ਬਾਈ।
ਬਿਲਕੁਲ ਬਿਲਕੁਲ।
ਤਾਂ ਮੈਂਬਰਸ਼ਿਪ ਵਾਸਤੇ ਉਲਝਿਆ ਵੀ ਨਾ ਕਰੋ, ਜਿਵੇਂ ਹੁਣ ਅਮਰੀਕ ਬਾਈ ਆ, ਤਾਂ ਤੁਸੀਂ ਕਈ ਵਾਰੀ ਵੀਡੀਓ ਬਣਾਉਣ ਜਾਂਦੇ ਆ ਜਾਂ ਕੋਈ ਇਲਾਕੇ ਦੇ ਵਿੱਚ ਅਗਲਾ ਕਹਿੰਦਾ ਯਾਰ ਅਸੀਂ ਤੁਹਾਡੀ ਸੰਸਥਾ ਦੀ ਮੈਂਬਰਸ਼ਿਪ ਲੈਣੀ ਆ।
ਹਾਂਜੀ ਬਾਈ।
ਤਾਂ ਬਾਈ ਅਮਰੀਕ ਕੋਲੇ ਵੀ ਰਸੀਦ ਬੁੱਕ ਹੁੰਦੀ ਹੈ, ਕਿਉਂਕਿ ਸਾਡੇ ਜਿਹੜੇ ਮੇਨ ਮੇਨ ਅਸੀਂ ਸਾਰੇ ਬੰਦੇ ਰੱਖਦੇ ਆ ਰਸੀਦ ਬੁੱਕਾਂ ਬਾਈ, ਉਹਦੇ ਉੱਤੇ ਨੰਬਰ ਮੰਗਾ, ਤੁਹਾਡੀ ਰਸੀਦ ਕੱਟ ਕੇ ਨਾਲ ਹੀ ਤੁਹਾਡਾ ਐਡਰੈਸ ਲਿਖਿਆ ਜਾਊ ਤੇ ਇੱਥੇ ਫੋਨ ਮੰਗਾ ਕੇ ਤੇ ਫੋਟੋ ਮੌਕੇ ਤੇ ਮੰਗਾਈ ਜਾਂਦੀ ਹੈ ਹਨਾ।
ਹਾਂਜੀ ਬਾਈ। ਇੱਕ ਥੋੜਾ ਜਿਹਾ ਐਂ ਦੱਸ ਦਿਓ ਵੀ ਮੈਂਬਰਸ਼ਿਪ ਲੈਣ ਲਈ ਕਿੰਨੀ ਹੋਵੇਗੀ ਆਪਣੀ
ਹਾਂ, ਮੈਂਬਰਸ਼ਿਪ ਲੈਣ ਲਈ ਵੀਰੇ 1000 ਰੁਪਈਆ ਆਪਣੀ ਫੀਸ ਹੈ ਮੈਂਬਰਸ਼ਿਪ ਦੀ।
ਮੈਂਬਰਸ਼ਿਪ? ਉਹ ਆਲ ਟਾਈਮ ਹੈ ਮੰਨ ਵੀ ਮੰਨ ਵੀ ਜੇ ਤੁਸੀਂ ਇੱਕ ਵਾਰ 1000 ਰੁਪਿਆ ਲਾਤਾ, ਤੁਹਾਨੂੰ ਰਸੀਦ ਮਿਲ ਗਈ ਹੈ ਨਾ, ਉਹਦਾ ਤੁਹਾਨੂੰ ਬਕਾਇਦਾ ਇੱਕ ਉਹ ਮਿਲ ਜੂਗਾ, ਮਤਲਬ ਕਾਰਡ ਮਿਲ ਜੂਗਾ।
ਹਾਂ, ਆਲ ਟਾਈਮ ਹੀ ਆ, ਹਾਂ, ਸਾਰੀ ਉਮਰ ਦੀ ਆ ਬਸ। ਹਾਂਜੀ, ਕਾਰਡ ਬਣ ਕੇ ਆਊਗਾ ਜੀ, ਆਇਡੈਂਟੀ ਕਾਰਡ ਵਗੈਰਾ ਹਨਾ ਜੀ।
ਉਹਦੇ ਜਿੰਨੀਆਂ ਵੀ ਆਉਣ ਵਾਲੇ ਟਾਈਮ ਵਿੱਚ ਸਹੂਲਤਾਂ ਹੋਣਗੀਆਂ, ਉਹ ਸਾਰੇ ਫਾਰਮਰਾਂ ਨੂੰ ਮਿਲਣਗੀਆਂ।
ਹਾਂਜੀ, ਮਿਲਣਗੀਆਂ ਜੀ।
ਠੀਕ ਹੈ।
ਸੀਮਨ ਤੋਂ ਲਾ, ਮਿਨਰਲ ਮਿਕਸਚਰ ਲਾ, ਤੁਹਾਡੇ ਘਰਿਆਂ 'ਚ ਡਾਕਟਰ ਭੇਜਣੇ ਵੀ ਮੱਝਾਂ ਤੇ ਰਿਸਰਚਾਂ ਹੋਣੀਆਂ ਹਨਾ, ਯਕੀਨਨ ਹੀ ਵੀ ਐ ਨਹੀਂ ਵੀ ਮੱਝ ਤੇ ਹੋ ਗਈ, ਉਹ ਮੱਝਾਂ ਤੇ ਕੰਮ ਕਰਨਾ ਕਹਿਣ ਦਾ ਭਾਵ।
ਹਾਂ। ਹਾਂ, ਬਿਲਕੁਲ।
ਤੇ ਸਾਡੀ ਇਹ ਆ ਵੀ ਤੁਸੀਂ ਸਾਡੀ ਸੰਸਥਾ ਨਾਲ ਜੁੜੋਗੇ, ਸਾਡਾ ਟਾਰਗੇਟ ਇਹ ਆ, ਸਾਡਾ ਟਾਰਗੇਟ ਉਹ ਨਹੀਂ ਵੀ ਅਸੀਂ ਯਾਰਾਂ ਦੋਸਤਾਂ ਤੋਂ, ਹਾਂ ਸਾਡੇ ਮਗਰ ਯਾਰ ਦੋਸਤ ਅੱਜ ਵੀ ਖੜੇ ਆ, ਅਸੀਂ ਫੰਡ ਵੀ ਉਹਨਾਂ ਤੋਂ ਲੈ ਕੇ ਮੇਲੇ ਕਰਾਉਣੇ ਹੁੰਦੇ ਆ ਵੱਡੇ ਵੱਡੇ, ਅਸੀਂ ਆਪ ਵੀ ਪੈਸੇ ਪਾਉਣੇ ਆ, ਫੰਡ ਵੀ ਲੈਣੇ ਆ, ਪਰ ਸਾਡਾ ਉਹ ਮੰਨਣਾ ਵੀ ਜਿਹਨੂੰ ਅਸੀਂ ਮੈਂਬਰਸ਼ਿਪ ਦਿੰਦੇ ਆ, ਸਾਡਾ ਉਹ ਮੰਨਣਾ ਵੀ ਇਹਨਾਂ ਤੋਂ 1000 ਰੁਪਿਆ ਮੈਂਬਰਸ਼ਿਪ ਹੀ ਲੈਣੀ ਆਲ ਟਾਈਮ ਦੀ, ਪਰ ਇਹ ਬੰਦੇ ਦਾ ਇੰਨਾ ਕੁ ਫਾਇਦਾ ਕਰਨਾ ਜਦੋਂ ਨਾਲ ਜੁੜ ਗਿਆ ਵੀ ਇਹ ਆਪ ਮੇਲੇ ਵੇਲੇ ਫੋਨ ਕਰਕੇ ਕਵੇ ਵੀ ਬਾਈ ਜੀ ਅਕਾਊਂਟ ਨੰਬਰ ਭੇਜੋ ਤੇ ਯਾਰ ਰਸੀਦ ਕੱਟਿਓ, ਅਸੀਂ 5000 ਤੁਹਾਡੇ ਅਕਾਊਂਟ 'ਚ ਪਾਉਣ ਲੱਗੇ ਆ, ਤਾਂ ਉਦੋਂ ਸਾਨੂੰ ਖੁਸ਼ੀ ਮਿਲੂ, ਕਿਉਂਕਿ ਸਾਨੂੰ ਪਤਾ ਵੀ ਅਸੀਂ ਜੇ ਇਹਨਾਂ ਦੀ ਆਮਦਨ 5-7 ਪਸ਼ੂਆਂ ਵਾਲਿਆਂ ਦੀ ਤੇ ਕੋਈ ਸਾਲ ਦੇ ਵਿੱਚ ਲੱਖ ਸਵਾ ਲੱਖ ਵਧਾਤੀ, ਉਹਨਾਂ ਦੀ ਬਰੀਡ ਚੰਗੀ ਪੈਦਾ ਹੋਣ ਲੱਗ ਗਈ, ਉਹੀ ਝੋਟੀਆਂ ਆਉਣ ਵਾਲੇ ਸਮੇਂ ਦੇ ਵਿੱਚ ਚੰਗੀ ਬਰੀਡ ਦੀਆਂ ਕੀਮਤ ਵੀ ਚੰਗੀ, ਦੁੱਧ ਵੀ ਚੰਗੀ ਕੱਢਣਗੀਆਂ।
ਹੂੰ ਹੂੰ ਹਾਂ। ਹੂੰ ਹੂੰ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹਾਂ ਹਾਂ, ਬਿਲਕੁਲ।
ਸੱਚਾਈ ਦੱਸਣੀ ਹੈ ਉਹਨਾਂ ਨੂੰ ਜਿਹੜੀ
ਸੱਚਾਈ, ਕਿਉਂਕਿ ਜਿਹੜੇ ਚੰਗੇ ਬੁੱਲ ਨੇ ਆਉਣ ਵਾਲੇ ਟਾਈਮ ਦੇ ਵਿੱਚ, ਇਹ ਸੰਸਥਾ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਸੀਮਨਾ ਜਿਹੜੇ ਆਮ ਪ੍ਰਾਈਵੇਟਾਂ ਨਾਲੋਂ ਅੱਧੇ ਰੇਟ ਤੇ ਕਹਿ ਦਈਏ ਜਾਂ ਘੱਟ ਰੇਟ ਤੇ ਕਹਿ ਦਈਏ, ਉਹ ਮਿਲਣਗੇ।
ਬਿਲਕੁਲ ਇਵੇਂ ਜੇਕਰ ਮਿਨਰਲ ਮਿਕਸਚਰ ਹੋਊਗਾ, ਜਿਹੜੇ ਮੈਂਬਰ ਹੋਣਗੇ ਉਹਨਾਂ ਨੂੰ ਜਿਹੜੀ ਕੋਈ ਵੀ ਚੀਜ਼ ਹੋਊਗੀ ਉਹ ਅੱਧੇ ਰੇਟ ਤੇ ਮਿਲਣੀ ਹੈ।
ਹਾਂ ਹਾਂ
ਜਿਹੜੀ ਮਾਰਕੀਟ ਦੀ 5000 ਦੀ ਹੈ, ਜੇ ਮੰਨ ਲਾ ਆਪਣੀ ਸੰਸਥਾ ਦੀ ਕੋਈ ਚੀਜ਼ ਆਈ 5000 ਦੀ, ਜਿਹੜਾ ਮੈਂਬਰ ਆ ਉਹਨੂੰ ਬਾਈ ਜੀ ਇਹ 2500 ਦੀ ਮਿਲਣੀ ਹੈ।
ਹਾਂ ਹਾਂ
ਦੂਜੀ ਗੱਲ ਹੈ, ਇੱਕ ਵਾਰੀ ਇਹ 1000 ਰੁਪਈਆ ਤਾਂ ਗੱਲਾਂ ਕਹਿੰਦੇ ਹੁੰਦੇ ਆ ਸਮਾਂ ਥੋੜ੍ਹਾ ਹੁੰਦਾ, ਗੱਲਾਂ ਜ਼ਿਆਦਾ ਹੁੰਦੀਆਂ, ਤਾਂ ਜਦੋਂ ਤੁਸੀਂ ਮੈਂਬਰਸ਼ਿਪ ਲੈ ਲਈ ਨਾ ਤਾਂ ਤੁਹਾਨੂੰ ਆਟੋਮੈਟਿਕ ਫੀਲ ਹੋਊਗਾ ਵੀ ਅਸੀਂ ਬਹੁਤ ਸੋਹਣੀ ਵਧੀਆ ਸੰਸਥਾ ਨਾਲ ਜੁੜੇ।
ਹਾਂ, ਬਿਲਕੁਲ
ਤੁਹਾਨੂੰ ਜਿਹੜੇ ਜ਼ਿਲ੍ਹੇ ਦੀ ਤੁਹਾਡੀ ਮੈਂਬਰਸ਼ਿਪ ਹੋਊ ਉਸ ਜ਼ਿਲ੍ਹੇ ਦਾ ਗਰੁੱਪ ਬਣੂਗਾ, ਉਸ ਜ਼ਿਲ੍ਹੇ ਦੇ ਗਰੁੱਪ ਦੇ ਵਿੱਚ ਤੁਸੀਂ ਦਫ਼ਤਰ ਦੇ ਰਾਹੀਂ ਉਹ ਗਰੁੱਪ ਬਣੂਗਾ, ਦਫ਼ਤਰ ਦੇ ਰਾਹੀਂ ਤੁਸੀਂ ਉਹਦੇ ਵਿੱਚ ਜੁੜੇ ਰਹੋਗੇ। ਠੀਕ ਹੈ ਜੀ।
ਬਿਲਕੁਲ।
ਉਹਦੇ ਵਿੱਚ ਤੁਹਾਨੂੰ ਇੱਧਰੋਂ ਕੋਈ ਵੀ ਤਕਨੀਕ, ਕੋਈ ਬਿਮਾਰੀ ਆਉਂਦੀ ਹੈ, ਕੋਈ ਬਿਮਾਰੀ ਦਾ ਬਚਾਅ ਸਮੇਂ ਸਿਰ ਅਮਰੀਕ ਬਾਈ ਪਤਾ ਲੱਗਦਾ ਰਹਿੰਦਾ।
ਸਮੇਂ ਸਮੇਂ ਤੇ, ਸਮੇਂ ਤੇ ਪਤਾ ਲੱਗਦਾ ਰਹੂਗਾ, ਹੈਨਾ?
ਹਾਂ, ਤੇ ਬਾਕੀ ਅਮਰੀਕ ਤੁਹਾਨੂੰ ਜਾਣਕਾਰੀ ਮਾੜੀ ਮੋਟੀ ਵੀਡੀਓ ਦਿੰਦਾ ਰਹਿੰਦਾ।
ਬਿਲਕੁਲ ਬਿਲਕੁਲ। ਜਿਵੇਂ ਹੁਣ ਆਪਾਂ ਸੀਮਨ ਤੇ ਗੱਲ ਕਰ ਲਈਏ, ਆਉਣ ਟਾਈਮ ਦੇ ਵਿੱਚ ਇਨ ਬਰੀਡਿੰਗ ਹੈ ਜਿਹੜੀ ਉਹ ਰੋਕਣੀ ਹੈ, ਜਾਂ ਫੈਂਟ ਤੇ ਗੱਲ ਕਰਨੀ ਹੈ, ਹਨਾ?
ਹਾਂਜੀ, ਬਿਲਕੁਲ। ਹਾਂਜੀ,
ਇਹ ਚੀਜ਼ਾਂ ਜਿਵੇਂ ਬਿਮਾਰੀ ਕੋਈ ਆਉਂਦੀ ਹੈ ਉਹ ਤੋਂ ਪਹਿਲਾਂ ਰੋਕਥਾਮ ਕੀ ਹੈ।
ਕੀ ਹੈ,
ਜਦੋਂ ਤੁਸੀਂ ਇਹ 1000 ਰੁਪਇਆ ਲਾ ਕੇ ਮੈਂਬਰਸ਼ਿਪ ਲੈ ਲਓਗੇ ਤਾਂ ਸਾਰਾ ਕੁਛ ਹੀ ਤੁਹਾਨੂੰ ਉਹ ਗਰੁੱਪਾਂ ਦੇ ਵਿੱਚ ਪਤਾ ਲੱਗਣ ਲੱਗ ਜੂਗਾ।
ਬਿਲਕੁਲ ਜੀ। ਤੇ ਦੂਜੀ ਗੱਲ, ਅਮਰੀਕ ਬਾਈ ਦਾ ਨੰਬਰ ਜਿਹੜੇ ਜਾਣਦੇ ਆ ਭਰਾ, ਉਹ ਅਮਰੀਕ ਦੇ ਤੁਸੀਂ ਫੋਨ ਲਾ ਲਿਓ।
ਤੇ ਬਾਕੀ ਬਾਈ, ਹਾਂ ਹਾਂ
ਤੇ ਜਿਹੜੇ ਬੰਦੇ ਭਰਾ ਤੁਸੀਂ ਕਈ ਵਾਰੀ ਨਵੇਂ ਵੀ ਦੇਖਦੇ ਆ, ਉਹ ਤੁਸੀਂ ਦਫ਼ਤਰ ਦਾ ਨੰਬਰ ਹੈਗਾ ਆਪਣਾ 90746 ਤਾਂ 00011, 90746 00011 ਤਾਂ ਅਮਰੀਕ ਗਾਹਾਂ ਨੂੰ ਵੀ ਜਿਵੇਂ ਦਫ਼ਤਰ ਦੀ ਕੋਈ ਗੱਲ ਚੱਲਦੀ ਜਾਂ ਸੰਸਥਾ ਦੀ, ਇਹ ਦਫ਼ਤਰ ਵਾਲਾ ਨੰਬਰ ਜ਼ਰੂਰ ਭੇਜ ਦਿਆ ਕਰੋ।
ਹਾਂ, ਬਿਲਕੁਲ। ਬਾਕੀ ਹਾਂ ਜੀ, ਹਾਂ, ਇਹ ਉੱਤੇ ਲਾ ਦਾਂਗੇ ਆਪਾਂ ਮੇਨ ਬਾਈ। ਬਾਈ ਦਾ ਦਫ਼ਤਰ ਵੀ ਹੁਣ ਜਿਹੜਾ ਢਵਾਲੀ ਦੇ ਵਿੱਚ ਹੀ ਹੈ, ਯਾਨੀ ਕਿ ਆਪਣੇ ਇੱਥੇ ਹੀ ਹੈ ਹਨਾ ਬਾਈ, ਰਾਮਪੁਰੇ ਤਾਂ ਹੈ ਨਹੀਂ ਹੁਣ?
ਹਾਂ, ਇੱਥੇ ਨਹੀਂ, ਰਾਮਪੁਰੇ ਫਿਰ ਜਾਣੀ ਔਖਾ ਸੀਗਾ ਇੱਥੋਂ।
ਹਾਂ, ਇੱਥੇ ਹੀ ਲਿਆਤਾ ਦਫ਼ਤਰ ਵੀ।
ਹਾਂ, ਦਫ਼ਤਰ ਇੱਥੇ ਹੀ ਆ ਹੁਣ।
ਤੇ ਬਾਈ ਇਹਦਾ ਜਿਹੜਾ ਨੰਬਰ ਹੈਗਾ।
ਤੇ ਕਿਉਂਕਿ ਬਲਦੇਵ ਨੇ ਅੱਜ ਕੱਲ੍ਹ ਨੂੰ ਆ ਜਾਣਾ, ਤੇ ਬਲਦੇਵ ਤੈਨੂੰ ਪਤਾ ਅਮਰੀਕ ਸਿੰਘ ਆਪਣਾ ਕੰਮ ਸਾਰਾ ਸੰਸਥਾ ਦਾ ਬਲਦੇਵ ਦੇਖਦਾ ਹਨਾ ਦਫ਼ਤਰ ਦਾ।
ਹਾਂ ਹਾਂ, ਠੀਕ ਹੈ ਬਾਈ। ਹਾਂਜੀ,
ਉਹਨੇ ਕੱਲ੍ਹ ਨੂੰ ਆ ਜਾਣਾ, ਕੱਲ੍ਹ ਨੂੰ ਫਿਰ ਫੋਨ ਚੱਕ ਲੈਣਾ। ਜਿੰਨੀਆਂ ਵੀ ਮੈਂਬਰਸ਼ਿਪਾਂ ਆਉਂਦੀਆਂ ਆਪਣੇ ਕੋਲੇ, 5 ਆਉਂਦੀਆਂ ਦਿਨ ਦੀਆਂ, 10 ਆਉਂਦੀਆਂ, 2 ਆਉਂਦੀਆਂ, 1 ਆਉਂਦੀ ਆ, ਉਹਨੇ ਵਿਚਾਰੇ ਨੇ ਚੜਾ ਦੇਣੀ ਆ।
ਬਿਲਕੁਲ। ਠੀਕ ਹੈ ਬਾਈ।
ਹੁਣ ਕੱਲ੍ਹ ਨੂੰ 1 ਤਰੀਕ ਆ, ਕੱਲ੍ਹ ਨੂੰ ਉਹਨੇ ਪਹੁੰਚ ਜਾਣਾ। ਕੱਲ੍ਹ ਨੂੰ ਜਿਹੜੇ ਕਾਰਡ ਰਹਿ ਗਏ ਤਾਂ ਉਹ ਕੱਲ੍ਹ ਨੂੰ ਕੁਛ ਤਾਂ ਮੇਲੇ ਤੇ ਆਪਾਂ ਦੇ ਦਿੱਤੇ, ਕੁਛ 65 70 ਇੱਥੇ ਵੀ ਪਏ ਆ।
ਹਾਂ ਹਾਂਜੀ ਬਾਈ।
ਹੁਣ ਜਿਹੜੇ ਕੱਲ੍ਹ ਨੂੰ 20 30 ਰਹਿ ਗਏ, 35 ਰਹਿ ਗਏ, ਤਾਂ ਉਹ ਕਾਰਡ ਕੱਲ੍ਹ ਨੂੰ 1 ਤਰੀਕ ਨੂੰ ਬਣਾ ਲਿਆਉਣੇ ਆ।
ਹਾਂ,
ਹਰ 1 ਤਰੀਕ ਤੋਂ 1 ਤਰੀਕ ਨੂੰ ਕਾਰਡ ਬਣਾ ਲਿਆ ਕਰਾਂਗੇ ਆਪਾਂ।
ਠੀਕ ਹੈ ਬਾਈ, ਠੀਕ ਹੈ। ਬਾਕੀ ਬਾਈ ਪਿੰਦੀ ਟਾਈਮ ਦਿੱਤਾ, ਬਹੁਤ ਬਹੁਤ ਧੰਨਵਾਦ।
ਧੰਨਵਾਦ ਅਮਰੀਕ ਤੇਰਾ ਵੀ ਬਹੁਤ ਬਹੁਤ।
ਤੇ ਬਾਕੀ ਬਾਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਮੈਂਬਰਸ਼ਿਪ ਲਓ, ਕਿਉਂਕਿ ਅਗਲੇ ਮੇਲੇ ਦੀਆਂ ਤਿਆਰੀਆਂ ਬਾਈ ਚੱਲ ਪਈਆਂ ਹਨਾ।
ਹਾਂਜੀ
ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀਡੀਓ ਪਾ ਕੇ ਤੁਹਾਨੂੰ ਦੱਸੀ ਚੱਲਾਂਗੇ, ਕਿਉਂਕਿ ਵੱਡੇ ਧਮਾਕੇ ਕਰਨੇ ਨੇ ਇਸ ਵਾਰ ਹਨਾ ਬਾਈ। ਜਿਵੇਂ ਪਹਿਲਾ ਮੇਲਾ ਬਹੁਤ ਵਧੀਆ ਰਿਹਾ ਤੇ
ਹਾਂ, ਬਿਲਕੁਲ। ਬਸ ਆਹ ਮੀਟਿੰਗ ਹੋ ਜੂ, ਉਹਦੇ ਵੀ ਅਮਰੀਕ ਵਾਲੇ ਚੈਨਲ ਤੇ ਦੱਸ ਦਾਂਗੇ ਤੁਹਾਨੂੰ, ਥੋੜੇ ਦਿਨ ਰੁਕੋ ਬਸ।
ਵੀ ਕੰਮ ਚੱਲ ਪਿਆ ਵੀ ਹੁਣ ਤੋਂ ਬਾਈ 6 ਮਹੀਨੇ 7 ਮਹੀਨੇ ਪਹਿਲਾਂ ਤਿਆਰੀ ਹੋਣ ਲੱਗ ਗਈ।
ਬਹੁਤ ਬਹੁਤ
ਧੰਨਵਾਦ ਬਾਈ ਜੀ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਜਿਹੜੀ ਵੀਡੀਓ ਦੇਖੀ ਤੇ ਸ਼ੇਅਰ ਕੀਤੀ, ਤੇ ਪੇਜ ਨੂੰ ਫੋਲੋ ਜ਼ਰੂਰ ਕਰਿਓ ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।